ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ ਮੇਨ, ਜਿਹੜਾ ਹੁਣ ਚੱਲ ਰਿਹਾ ਕਰੰਟ, ਕਿ ਜਿਹੜੀ ਹੜ੍ਹ ਦੇ ਉਸ 'ਤੇ ਹੈ, ਤੇ ਜਿਹੜੇ Punjabi ਹੈ ਜਿਹੜੇ Help ਕਰ ਰਹੇ ਹੈ ਨਾ, ਬਹੁਤ ਜ਼ਿਆਦਾ, ਮਤਲਬ ਉਹਨਾਂ ਨੂੰ ਤਾਂ ਇਹ ਹੈ ਕਿ ਸਲੂਟ ਵੀ ਦੇਵਾਂਗੇ ਨਾ, ਉਹ ਵੀ ਘੱਟ ਆ ਉਹਨਾਂ ਲਈ, ਮਤਲਬ ਇੰਨਾ ਚੰਗਾ ਕੰਮ ਕਰ ਰਹੇ ਆ ਉਹ।
ਹੂੰ ਹੂੰ
ਤੇ ਅੱਜ ਉਹੀ ਦਿਖਾਉਂਗੇ ਅਸੀਂ। ਤੇ ਅੱਜ ਕਰਤਾਰਪੁਰ ਸਾਹਿਬ ਦਸ ਫੁੱਟ ਹੜ੍ਹ 'ਚ ਫਸੀ ਸੰਗਤ, ਉਹੀ ਦਿਖਾਉਂਗੇ, ਤੇ ਮਤਲਬ ਉਹਨਾਂ ਨੂੰ ਬਾਹਰ ਕੱਢਿਆ, ਮਤਲਬ ਕਿਵੇਂ Help ਕਰੀ ਉਹਨਾਂ ਦੀ, ਉਹ ਇਸ Video 'ਚ ਦੇਖਾਂਗੇ ਅਸੀਂ।
ਹੂੰ
ਤਾਂ ਆਓ ਬਿਨਾਂ ਕਿਸੇ ਤੋਂ ਪਹਿਲੇ Video ਸਟਾਰਟ ਕਰਦੇ ਹਾਂ, ਤੇ ਅੱਗੇ ਅੱਗੇ ਤੁਸੀਂ Video ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ Punjab 'ਚ ਮਤਲਬ ਕੀ ਹੋ ਰਿਹਾ, ਕੌਣ Help ਕਰ ਰਿਹਾ, ਤੇ ਮਤਲਬ ਅੱਗੇ ਅੱਗੇ ਗੱਲ ਫੈਲਣੀ ਚਾਹੀਦੀ ਹੈ ਕਿ ਕੌਣ Help ਕਰ ਰਿਹਾ ਹੈ, ਖਾਸ ਕਰ Punjabi ਪੰਜਾਬੀਆਂ ਦੇ ਕੰਮ ਆ ਰਹੇ, ਇਹ ਦੇਖਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ
ਤਾਂ ਆਓ ਬਿਨਾਂ ਕਿਸੇ ਦੇਰ ਤੋਂ ਪਹਿਲੇ Video ਸਟਾਰਟ ਕਰਦੇ ਹਾਂ।
ਹੂੰ ਹੂੰ ਸਟਾਰਟ ਕਰਦੇ ਹਾਂ।
ਦਸ ਫੁੱਟ ਘੱਟ ਨਹੀਂ ਹੁੰਦਾ,
ਹੂੰ ਜ਼ਿਆਦਾ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹੁੰਦਾ।
ਸਰ, ਇਹ ਸਾਨੂੰ ਵੀ ਕਰਦਾ ਇਮਤਿਆਜ਼ ਦੀ, ਤੁਸੀਂ ਨੋਮੀਨੇਟ ਕਰਦੇ ਹੋ।
ਦੇਖੋ ਕਿੰਨਾ ਡੁੱਬ ਗਿਆ,
ਜਿਹੜਾ ਡੀਸੀਆਂ ਦੇ ਨਾਲ ਜਾ ਕੇ ਕੁਝ ਕੀਤਾ ਹੈ
ਹਾਂ, ਪਾਣੀ
ਉਹ ਡੀਸੀ ਸ਼ੇਖੂਪੁਰਾ।
ਤੁਸੀਂ, ਹਾਂਜੀ, ਉਹਨਾਂ ਨੂੰ ਤੁਸੀਂ ਬੰਦਿਆਂ ਨੂੰ ਦਵਾ ਦਿੱਤੇ ਨੇ ਨਾ।
ਉੱਪਰ ਚੜੇ
ਜਿਹੜਾ ਫਰੰਟ ਲਾਈਨ ਤੇ ਨਾਰੋਵਾਲ ਖੜਾ ਸੀ ਸਰ, ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ।
ਨਹੀਂ ਸਰ, ਹੁਣ ਕਰਦੇ ਆ।
ਜਿਹੜੇ ਉੱਪਰ ਰਹਿ ਗਏ, ਉੱਪਰ ਰਹਿ ਗਏ।
ਹੁਣ ਇਹ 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 ਇਸ ਆਪਰੇਸ਼ਨ ਦੀ ਇਸ ਮਾਮਲਾ, ਹਾਂਜੀ ਸਰ।
ਮੇਰਾ ਉਹਨੇ ਵੈਸੇ ਕੀਤਾ ਕੀ ਜੇ? ਇਹ ਤੇ ਚੌਧਰੀ ਸਾਹਿਬ ਨੇ ਕੀਤੀ। ਕਿੰਨੇ ਨੇ ਹੁਣ ਉੱਤੇ? ਆ ਜਾਓ, ਆ ਜਾਓ, ਜਲਦੀ ਆ ਜਾਓ। ਇਹ ਯਾਰ, ਉਹ ਸਾਹਮਣੇ ਪੌੜੀ ਦੇ ਨਾਲ ਲਾਣਾ,
ਪਾਣੀ ਵੀ ਦੇਖੋ।
ਪਾਣੀ ਬਹੁਤ ਜ਼ਿਆਦਾ ਦੇਖ ਜਰਾ ਹਨਾ।
ਹਮ ਇਹਦੇ 'ਚ ਖੁਦ Help ਕਰਨ ਜਾਣਾ ਬਹੁਤ ਔਖਾ ਹੈ, ਹਿੰਮਤ ਚਾਹੀਦੀ ਹੈ।
ਹੂੰ
ਆ ਵੀਲ ਚੇਅਰ ਵਾਲੇ ਦੇਖੋ, ਉਹਨਾਂ ਨੂੰ ਤਾਂ ਜ਼ਿਆਦਾ ਔਖਾ ਹੁੰਦਾ ਜਿਹਨਾਂ ਨੂੰ ਚੱਲ ਨਹੀਂ ਹੁੰਦਾ।
ਉਹਨਾਂ ਨੂੰ ਤਾਂ ਜ਼ਿਆਦਾ ਔਖਾ
ਹੂੰ
ਦੇ ਨਾਲ ਲਾਣਾ।
ਇਹ ਸੀ ਕਿੰਨਾ ਪਾਣੀ ਆ।
ਛੋਟੇ ਛੋਟੇ ਕੁੜੀਆਂ।
ਸਾਨੂੰ ਦਿਸੇ ਨਾ, ਹੋਰਾਂ ਨੂੰ ਨਹੀਂ ਦਿਸੇ।
ਹੂੰ ਹੂੰ
ਕਿੰਨੇ ਛੋਟੇ ਛੋਟੇ ਬੱਚੇ ਆ, ਬਜ਼ੁਰਗ ਹੈ।
ਹੌਲੀ ਹੌਲੀ ਘੱਟ ਜਾਏਗਾ ਇਹ ਪਾਣੀ, ਪਰ ਟਾਈਮ ਲੱਗੇਗਾ।
ਟਾਈਮ ਟਾਈਮ
ਪਰ ਜਿੰਨਾ ਨੁਕਸਾਨ ਹੋਣਾ ਸੀ ਹੋ ਗਿਆ।
ਜੀ, Waheguru Ji ਕਾ ਖਾਲਸਾ, Waheguru Ji ਕੀ ਫਤਿਹ।
ਹਮ ਨੁਕਸਾਨ ਤਾਂ ਹੋ ਚੁੱਕਿਆ।
ਇਸ ਵਕਤ ਅਸੀਂ ਕਰਤਾਰਪੁਰ ਸਾਹਿਬ ਦੇ ਅੰਦਰ ਜਿਹੜਾ ਪਰਕਰਮਾ ਹੈ, ਉਹਦੇ 'ਚ ਅਸੀਂ ਪਹੁੰਚ ਗਏ ਹਾਂ ਔਰ ਸਾਹਮਣੇ ਤੁਸੀਂ
साहब, जैमर्स हैं यहाँ पे, ड्रोन नहीं चलता।
ਹੂੰ
ਦਰਸ਼ਨ ਕਰ ਰਹੇ ਹੋ ਕਰਤਾਰਪੁਰ ਸਾਹਿਬ ਦੇ।
गिर जाएगा ये आपका, गिर जाएगा।
ਔਰ ਇਹ ਉਹ ਸਥਾਨ ਹੈ ਜਿੱਥੇ ਸੰਗਤਾਂ, ਦੁਨੀਆ ਭਰ ਦੀਆਂ ਸੰਗਤਾਂ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ।
ਮੈਨੂਅਲੀ ਕਰ ਰਹਾ ਹੂੰ।
ਇਸ ਵਕਤ ਜਿਸ ਜਗ੍ਹਾ ਤੋਂ ਅਸੀਂ ਕਸ਼ਤੀ 'ਚ ਬੈਠ ਕੇ ਜਾ ਰਹੇ ਹਾਂ, ਇੱਥੇ ਕਦੀ ਸੰਗਤਾਂ ਪੈਦਲ ਮੱਥਾ ਟੇਕਣ ਵਾਸਤੇ ਆਉਂਦੀਆਂ ਨੇ ਔਰ ਪਰਿਕਰਮਾ ਕਰਦੀਆਂ ਨੰਗੇ ਪੈਰ।
ਹੂੰ
ਅੱਜ ਅਸੀਂ ਤੇ ਕਸ਼ਤੀ ਜਾ ਰਹੇ ਹਾਂ, ਜਿਸ ਪਾਣੀ ਤੋਂ ਲੰਘ ਰਹੇ ਹਾਂ ਉਹ ਅੱਠ ਫੁੱਟ ਡੂੰਘਾ ਪਾਣੀ ਹੈ ਜੀ। ਸੋ ਇਸ ਵਕਤ ਮੈਂ ਡੀਸੀ ਸਾਹਿਬ ਵੀ ਮੇਰੇ ਨਾਲ ਮੌਜੂਦ ਨੇ। ਥੋੜ੍ਹੀ ਦੇਰ ਪਹਿਲੇ ਅਸੀਂ ਇਕਬਾਲ ਸਾਹਿਬ ਵੀ ਮੈਂ ਇੱਕ ਵਾਰ ਫਿਰ ਧੰਨਵਾਦ ਕਰਦਾ, ਆਪਣੀ Punjab ਦੀ ਸਾਰੀ ਪਾਕ ਅਫਵਾਜ ਦੀ ਟੀਮਾਂ ਆਈਆਂ।
ਕਰਤਾਰ ਕਰਤਾਰਪੁਰ ਸਾਹਿਬ।
ਸੋ ਅਸੀਂ ਤੀਹ ਦੇ ਕਰੀਬ ਜਿਹੜੇ ਯਾਤਰੂ ਇਸ ਵਕਤ ਫਸੇ ਸਨ, ਉਹਨਾਂ ਨੂੰ ਸੇਫ ਮੁਕਾਮ ਤੇ ਪਹੁੰਚਾ ਦਿੱਤਾ ਹੈ। ਬਾਕੀ ਜਿਹੜੇ ਯਾਤਰੂ ਉਹਨਾਂ ਨੂੰ ਲੈਣੇ ਵਾਸਤੇ ਇਸ ਵਕਤ ਅਸੀਂ ਜਾ ਰਹੇ ਹਾਂ। ਸੋ ਗਿਆਨੀ ਜੀ ਔਰ ਜਿੰਨੇ ਵੀ ਸਾਡੇ ਇਸ ਵਕਤ ਨਾਗਰਿਕ ਸਾਹਿਬਾਨ ਨੇ, ਕਥਾਵਾਚਕ ਨੇ, ਉਹ ਅੰਦਰ ਨੇ, ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ। ਸੋ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨਗੇ। ਸੋ ਉਹਨਾਂ ਨੇ ਚਾਹ ਰਿਹਾ ਕਿ ਭਾਰਤ ਇੱਕ ਹੋਰ ਬਹੁਤ ਵੱਡਾ ਰੇਲਾ ਅੱਜ ਰਾਤੀ ਜਾਂ ਕੱਲ੍ਹ ਸੁਬਾਹ ਛੱਡੇਗਾ, ਜਿਹੜਾ ਕੱਲ੍ਹ ਪਹੁੰਚੇਗਾ। ਸੋ ਭਾਰਤ ਪਾਣੀ ਦੇ ਥਰੂ ਜਿੰਨੀ ਪਾਕਿਸਤਾਨ ਦੀ ਆਵਾਮ ਤੇ ਇਸ ਵਕਤ ਆਪਣਾ ਵੈਪਨਾਈਜ਼ ਕਰਕੇ ਉਹਨੂੰ ਇਸਤੇਮਾਲ ਕਰਨਾ ਚਾਹ ਰਿਹਾ, ਕਰ ਲਵੇ, ਲੇਕਿਨ ਪਾਕਿਸਤਾਨੀ ਕੌਮ ਦੇ ਜਿਹੜੇ ਜਜ਼ਬਾਤ ਨੇ ਜਾਂ ਜਿਹੜਾ ਸਾਡਾ ਜਜ਼ਬਾ, ਉਹ ਡਾਊਨ ਨਹੀਂ ਹੋ ਸਕਦਾ।
ਹੂੰ
ਸੋ ਆਪਾਂ ਫਿਰ ਦੁਬਾਰਾ ਇੱਕ ਵਾਰੀ ਪਹੁੰਚ ਕੇ ਗ੍ਰੰਥੀ ਸਾਹਿਬਾਨ ਦੇ ਨਾਲ ਵੀ ਤੁਹਾਡੇ ਵਿਚਾਰ ਵਟਾਂਦਰਾ ਕਰਾਵਾਂਗੇ। ਸੋ ਆਪਣੀ ਅਰਦਾਸਾਂ 'ਚ ਯਾਦ ਰੱਖੋ। ਤੁਸੀਂ ਪਿੱਛੇ ਦਰਸ਼ਨ ਕਰ ਰਹੇ ਹੋ, ਅਸੀਂ ਇਸ ਟਾਈਮ ਕਰਤਾਰਪੁਰ ਸਾਹਿਬ ਦੇ ਮੇਨ ਜਿਹੜਾ ਸਥਾਨ ਹੈ, ਉੱਥੇ ਅਸੀਂ ਪਹੁੰਚ ਗਏ ਹਾਂ। Waheguru Ji ਕਾ ਖਾਲਸਾ, Waheguru Ji ਕੀ
Waheguru ਜੀ ਕੀ ਫਤਿਹ।
Waheguru Ji ਕੀ ਫਤਿਹ।
ये गिर जाएगा आपका ड्रोन, मत रिस्क लें, मिलेगा भी नहीं।
ਗਿਆਨੀ ਜੀ, ਉਹ ਪਰਲੇ ਪਾਸੇ ਆਪਾਂ ਕਿੱਦਾਂ ਜਾਵਾਂਗੇ ਜੀ ਪਰਲੇ ਪਾਸੇ?
ਐ ਲੱਗਦਾ ਨਦੀ ਚ ਆਏ ਆ।
ਇੱਥੋਂ ਨਿਕਲ
ਹਮ
ਤੁਸੀਂ ਨਹਿਰ ਚ ਹੁੰਦਾ ਨਾ ਨਹਿਰ।
ਇੱਧਰੋਂ ਬੰਦੇ ਕੱਢ ਕੇ ਲੈ ਗਏ। ਇੱਥੇ ਅੱਠ ਬੰਦੇ ਸਨ।
ਹਮ ਹਮ।
ਸਰ, ਕਦੀ ਸਾਨੂੰ ਵੀ ਤਮਗਾ ਇਮਤਿਆਜ਼ ਦੀ।
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਦੀਆਂ ਸੋਸ਼ਲ ਮੀਡੀਆ ਤੇ ਕਾਫੀ ਵੀਡੀਓਜ਼ ਤੇ ਫੋਟੋਆਂ ਵਾਇਰਲ ਹੋਈਆਂ, ਜਿਸ ਦੇ ਵਿੱਚ ਸ੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਦਸ ਤੋਂ ਪੰਦਰਾਂ ਫੁੱਟ ਪਾਣੀ ਗੁਰਦੁਆਰਾ ਸਾਹਿਬ ਅਤੇ ਗਲਿਆਰੇ ਦੇ ਵਿੱਚ ਭਰ ਗਿਆ ਹੜ੍ਹਾਂ ਦੇ ਕਰਕੇ, ਕਿਉਂਕਿ ਰਾਵੀ ਦਰਿਆ ਦੇ ਕੰਢੇ ਤੇ ਸਥਿਤ ਹੈ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ।
ਹੂੰ
ਅਤੇ ਉਸ ਤੋਂ ਬਾਅਦ ਹੁਣ ਉੱਥੇ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਗਏ ਨੇ। ਸ਼ਰਧਾਲੂ ਅਤੇ ਹੋਰ ਗ੍ਰੰਥੀ ਸਿੰਘ, ਰਾਗੀ ਸਿੰਘ, ਕੀਰਤਨੀਏ ਸਿੰਘ ਜੋ ਕਿ ਇਸ ਮੌਕੇ ਪਾਣੀ ਦੇ ਵਿੱਚ ਫਸੇ ਹੋਏ ਸਨ, ਉਹਨਾਂ ਨੂੰ ਰੈਸਕਿਊ ਕੀਤਾ ਗਿਆ। ਤੇ ਇਸ ਮੌਕੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਮੇਸ਼ ਸਿੰਘ ਅਰੋੜਾ ਵੀ ਨਾਲ ਸਨ ਅਤੇ ਇਲਾਕੇ ਦੇ ਡੀ ਸੀ ਵੀ ਸੀ, ਜਿਨ੍ਹਾਂ ਨੇ ਕਿ ਇਸ ਮੌਕੇ ਜੋ ਸ਼ਰਧਾਲੂ ਪਾਣੀ ਦੇ ਵਿੱਚ ਫਸੇ ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ। ਤੇ ਇਸ ਮੌਕੇ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ, ਅੱਠ ਤੋਂ ਦਸ ਫੁੱਟ ਪਾਣੀ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਭਰਿਆ ਹੋਇਆ ਹੈ, ਜਿੱਥੇ ਕਿ ਸਥਿਤੀ ਕਾਫੀ ਜ਼ਿਆਦਾ ਚਿੰਤਾਜਨਕ ਹੈ, ਕਿਉਂਕਿ ਜਿੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਾਵੀ ਦੇ ਵਿੱਚ ਹੋਰ ਵੀ ਪਾਣੀ ਆ ਸਕਦਾ ਹੈ, ਜਿਸ ਦੇ ਨਾਲ ਭਾਰਤ ਦੇ ਵਿੱਚ, Punjab ਦੇ ਵਿੱਚ ਵੀ ਹਾਲਾਤ ਕਾਫੀ ਜ਼ਿਆਦਾ ਚਿੰਤਾਜਨਕ ਨੇ। Punjab ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਰਾਹਤ ਕਾਰਜਾਂ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ, ਖਾਲਸਾ ਏਡ, ਇਸ ਤੋਂ ਇਲਾਵਾ ਹੋਰ ਇਲਾਕੇ ਦੇ ਜੋ ਮੋਹਤਬੰਦ ਨੇ, ਸਮਾਜ ਸੇਵੀ ਨੇ, ਉਹਨਾਂ ਵੱਲੋਂ ਆਪਣੇ ਪੱਧਰ 'ਤੇ ਰੈਸਕਿਊ ਲੋਕਾਂ ਨੂੰ ਕੀਤਾ ਜਾ ਰਿਹਾ। ਦੱਸ ਦਈਏ ਕਿ ਕਰਤਾਰਪੁਰ ਸਾਹਿਬ ਵਿਖੇ ਵੀ ਜੋ ਸ਼ਰਧਾਲੂ ਫਸੇ ਸਨ ਪਾਣੀ ਦੇ ਵਿੱਚ, ਉਹਨਾਂ ਦੇ ਵਿੱਚ ਛੋਟੇ-ਛੋਟੇ ਬੱਚੇ ਵੀ ਸ਼ਾਮਲ ਸਨ, ਜਿਨ੍ਹਾਂ ਨੂੰ ਕਿ ਉੱਥੋਂ ਸੁਰੱਖਿਅਤ ਬਾਹਰ ਕੱਢਿਆ ਗਿਆ। ਸੋ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਪੂਰੀ Video. ਤੇ ਜਿਵੇਂ ਪ੍ਰਧਾਨ ਪ- ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਜ਼ਰੂਰ ਅਰਦਾਸਾਂ ਕਰਿਓ ਗੁਰੂ ਮਹਾਰਾਜ ਅੱਗੇ ਕਿ ਆਪਣੇ ਸਥਾਨਾਂ ਦੀ ਆਪ ਸਹਾਈ ਹੋ ਕੇ ਰੱਖਿਆ ਕਰਨੀ।
ਸਰ, ਇਹ ਸਾਨੂੰ ਵੀ ਤਮਗਾ ਇਮਤਿਆਜ਼ ਦੀ ਤੁਸੀਂ ਨੋਮੀਨੇਟ ਕਰਦੇ ਹੋ, ਜਿਹਨਾਂ ਡੀਸੀਆਂ ਦੇ ਨਾਲ ਜੰਗ 'ਚ ਕੁਝ ਕੀਤਾ ਹੈ ਤੁਸੀਂ।
ਨਹੀਂ ਨਹੀਂ, ਮੈਂ ਉਹ ਡੀਸੀ ਸ਼ੇਖੂਪੁਰਾ।
ਹੂੰ
ਹਾਂਜੀ, ਉਹਨਾਂ ਨੂੰ ਤੁਸੀਂ ਬੰਦਿਆਂ ਨੂੰ ਦਵਾ ਦਿੱਤੇ ਨੇ ਨਾਮ। ਜਿਹੜਾ ਫਰੰਟ ਲਾਈਨ ਤੇ ਨਾਰੋਵਾਲ ਖੜਾ ਸੀ ਸਰ, ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ ਸਰ।
ਨਹੀਂ ਸਰ, ਹੁਣ ਕਰਦੇ ਆ ਸਾਰੇ, ਬਿਲਕੁਲ ਠੀਕ ਹੈ।
ਹਾਂਜੀ, ਉਹਨੇ ਇਹ ਇਹ ਇਸ ਆਪਰੇਸ਼ਨ ਦੀ ਇਸ ਮਾਮਲਾ।
ਇਸ ਵਾਰ ਮੇਰੇ ਉਹਨੇ ਵੈਸੇ ਕੀਤਾ ਕੀ ਜੇ ਇਹ ਤੇ ਚੌਧਰੀ ਸਾਹਿਬ ਨੇ ਕਿਵੇਂ ਨੇ ਹੁਣ ਉੱਤੇ?
ਹਾਂਜੀ ਸਰ।
ਤਾਂ ਗਾਇਜ਼, ਇਹ ਵਾਲੀ Video ਹੋ ਚੁੱਕੀ ਹੈ ਸਾਡੇ ਇੱਧਰ ਹੀ ਖਤਮ। ਤੇ ਤੁਸੀਂ ਦੇਖਿਆ ਕਿੰਨਾ ਜ਼ਿਆਦਾ ਪਾਣੀ ਸੀ, ਬਹੁਤ ਜ਼ਿਆਦਾ, ਦਸ ਫੁੱਟ ਘੱਟ ਨਹੀਂ ਹੁੰਦਾ, ਬਹੁਤ ਹੁੰਦਾ, ਬਹੁਤ ਜ਼ਿਆਦਾ।
ਹੂੰ, ਬਹੁਤ ਜ਼ਿਆਦਾ ਪਾਣੀ ਸੀ। ਹੂੰ ਹੂੰ
ਤੇ ਅਸੀਂ ਕਹਿੰਦੇ ਕਿ ਛੇ ਫੁੱਟ ਦਾ ਬੰਦਾ ਹੀ ਇੰਨਾ ਵੱਡਾ ਹੈ, ਤਾਂ ਫਿਰ ਦਸ ਫੁੱਟ ਲਾ ਲਓ ਕਿੰਨਾ ਹੋਏਗਾ, ਚਾਰ ਗੁਣਾ ਵੱਧ।
ਦਸ ਫੁੱਟ ਤਾਂ ਬਹੁਤ ਜ਼ਿਆਦਾ ਹੈ, ਹਾਂ।
ਤੇ ਮਤਲਬ ਕਿ ਉੱਧਰ ਜਿਹੜੇ ਮਤਲਬ ਫਸੇ ਹੋਏ ਸੀ ਕਰਤਾਰਪੁਰ ਸਾਹਿਬ 'ਚ, ਜਿਹੜਾ ਗੁਰਦੁਆਰਾ ਸਥਾਪਿਤ ਹੈ ਨਾ, ਉਹ 'ਚ ਜਿਹੜੇ ਫਸੇ ਹੋਏ ਸੀ ਉਹਨਾਂ ਨੂੰ ਮਤਲਬ ਬਾਹਰ ਕੱਢਿਆ ਹੈ ਨਾ।
ਹੂੰ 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 ਹੂੰ
ਤੇ ਨਾਲੇ ਇੱਕਦਮ ਤੋਂ ਹੀ ਪਾਣੀ ਆ ਜਾਏ ਫਿਰ ਨਹੀਂ ਪਤਾ ਲੱਗਦਾ ਕੁਛ ਵੀ।
ਸਹੀ ਗੱਲ ਹੈ।
ਤੇ ਹੁਣ ਵੀ ਇਹ ਇੰਝ ਨਹੀਂ ਹੈ ਕਿ Punjab 'ਚ ਜੇ ਹੁਣ ਮੁਸੀਬਤ ਹੈ, ਜੇ Punjab ਦੀ ਕੋਈ Help ਨਹੀਂ ਕਰ ਰਿਹਾ ਤਾਂ Punjab ਵੀ ਨਹੀਂ ਕਰੇਗਾ। ਮਤਲਬ Punjab ਵੀ ਅੱਗੇ ਹਮੇਸ਼ਾ Help ਕਰਦਾ ਹੀ ਹੈ ਕਿਸੇ ਦੀ, ਅੱਗੇ ਵੀ ਕਰਦਾ ਰਹੇਗਾ, ਕਿਉਂਕਿ ਕਦੇ ਵੀ ਇਹਨਾਂ ਦੇ ਦਿਲ 'ਚ ਇਹ ਨਹੀਂ ਆਇਆ ਕਿ ਇਹਨਾਂ ਨੇ ਸਾਡੀ ਨਹੀਂ ਕਰੀ ਤੇ ਅਸੀਂ ਵੀ ਨਹੀਂ ਕਰਾਂਗੇ, ਹੈ ਨਾ।
ਹੂੰ ਹੂੰ ਕਰਦਾ, ਸਹੀ ਗੱਲ ਹੈ। ਹੂੰ ਹੂੰ
ਤੇ ਹੁਣੇ ਵੀ Punjabi ਅਸੀਂ ਕਿੰਨੀਆਂ Video ਦੇਖ ਲਈਆਂ, ਕਿੰਨਿਆਂ ਦੇ ਰਿਐਕਸ਼ਨ ਦੇ ਲਏ, ਹੈ ਨਾ, ਕਿੰਨੀਆਂ Video ਤੁਹਾਨੂੰ ਦਿਖਾਤੀਆਂ ਕਿ ਉਸ 'ਚ ਬਸ ਅਸੀਂ ਇਹੀ ਦੇਖਿਆ ਤੱਕ ਕਿ Punjabi Punjabi ਦੇ ਕੰਮ ਆ ਰਿਹਾ।
ਹੂੰ ਹੂੰ ਸਹੀ ਗੱਲ ਹੈ।
ਹਾਲੇ ਤੱਕ ਕੋਈ ਇਹੋ ਜਿਹੀ Video ਨਹੀਂ ਦੇਖੀ, ਕੋਈ ਇਹੋ ਜਿਹੀ ਅਸੀਂ ਕੁਝ ਨਹੀਂ ਦੇਖਿਆ ਹੈ ਜੇ ਨਿਊਜ਼ 'ਚ ਵੀ ਆਇਆ ਹੋਏ ਕਿ ਇਹ ਸਰ ਇਹ ਸਰਕਾਰ ਨੇ ਜਾਂ ਫਿਰ ਇਹ ਜਿਹੀ ਕੋਈ ਸਟੇਟ ਨੇ Help ਕੀਤੀ ਹੋਏ ਕਿਸੇ ਦੀ, ਹੈ ਨਾ।
ਹੂੰ ਹੂੰ
ਖਾਣ ਪੀਣ 'ਚ ਹੋ ਗਿਆ, ਕਿਸੇ 'ਚ ਵੀ। ਖਾਣ ਪੀਣ 'ਚ ਤਾਂ ਇਹ ਹੈ ਕਿ ਸਾਡਾ ਤਾਂ ਖੁੱਲ੍ਹਾ ਹੀ ਹੈ ਹਰ ਟਾਈਮ ਸਾਰਿਆਂ ਲਈ।
ਹੂੰ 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 ਔਰ ਸਾਡੇ ਤੇ ਖੁਦ ਤੇ ਬੀਤੀ ਹੋਈ ਹੈ, ਕਿਉਂਕਿ ਮੇਰੇ ਪੇਕਿਆਂ ਦੇ ਸਾਰੇ ਉੱਧਰ ਪਾਣੀ ਭਰਿਆ ਹੋਇਆ ਹੈ, ਸਾਰਿਆਂ ਦੇ ਅੰਦਰ, ਮੋਹਾਲੀ ਵਾਲੀ ਸਾਈਡ ਸਾਰਿਆਂ ਦੇ ਕਮਰਿਆਂ ਦੇ ਅੰਦਰ ਪਾਣੀ ਚਲੇ ਗਿਆ, ਸਾਰਾ ਸਮਾਨ ਖਰਾਬ ਹੋ ਗਿਆ।
ਤੇ ਹਾਂ, ਮੋਹਾਲੀ ਵਾਲੀ ਸਾਈਡ।
ਸਾਡੇ ਤੇ ਤਾਂ ਖੁਦ ਤੇ ਬੀਤੀ ਹੋਈ, ਬੀਤ ਰਹੀ ਹੈ।
ਹਾਂ, ਸਾਨੂੰ ਤਾਂ ਤੜਕੇ ਕਾਲ ਆ ਗਿਆ ਸੀ, ਪਰਸੋਂ ਦੀ ਗੱਲ ਹੈ ਨਾ, ਤੜਕੇ ਕਾਲ ਆ ਗਿਆ ਸੀ ਕਿ ਹਾਂ ਕਿ ਪਾਣੀ ਭਰ ਗਿਆ, ਔਰ ਇੱਕਦਮ ਤੋਂ ਹੀ ਆਇਆ ਰਾਤੀ।
ਹੂੰ ਹੂੰ ਇੱਕਦਮ ਤੋਂ ਆਇਆ, ਸਾਰਾ ਸਮਾਨ ਖਰਾਬ ਹੋ ਗਿਆ, ਸਾਰਾ ਅੰਦਰ ਖਰਾਬ ਹੋ ਗਿਆ, ਪਾਣੀ ਭਰ ਗਿਆ ਪੂਰਾ, ਕਿ ਜਿਹੜਾ ਸਮਾਨ ਖਾਣ ਪੀਣ ਵਾਲਾ ਸੀ ਉਹ ਵੀ ਸਾਰਾ ਖਰਾਬ ਹੋ ਗਿਆ।
ਹਮ ਹੁਣ ਕਿੰਨਾ ਉਹਨਾਂ ਦੇ ਵੀ ਬਹੁਤ ਭਰ ਗਿਆ ਸੀ, ਹੁਣ ਉਹਨਾਂ ਦਾ ਕੀ ਕਿੰਨਾ ਮਤਲਬ ਕਿੰਨਾ ਜ਼ਿਆਦਾ ਨੁਕਸਾਨ ਹੋਇਆ ਹੋਣਾ।
ਹਾਂ, ਮੋਹਾਲੀ 'ਚ ਸਾਰਾ ਪਾਣੀ ਭਰਿਆ ਹੋਇਆ, ਉੱਥੇ ਬਹੁਤ ਲੋਕਾਂ ਦਾ ਨੁਕਸਾਨ ਹੋਇਆ।
ਹਮ, ਨਾਲੇ ਇੱਕਦਮ ਤੋਂ ਆਇਆ ਹਨਾ ਰਾਤੀ, ਉਹ ਵੀ ਦੇਖ ਲਓ ਜੇ ਜਦ ਸਾਰੇ ਸੁੱਤੇ ਪਏ ਹੁੰਦੇ, ਕਿਸੇ ਨੂੰ ਕੋਈ ਹੋਸ਼ ਨਹੀਂ ਹੁੰਦੀ ਕਿ ਹਾਂ ਕਿਆ ਹੋ ਕਿਆ ਰਿਹਾ।
ਹੂੰ ਸਾਨੂੰ ਹਾਂ, ਸਾਨੂੰ ਜਦੋਂ ਫੋਨ ਆਇਆ ਅਸੀਂ ਹੈਰਾਨ ਰਹਿ ਗਏ, ਕਹਿੰਦੇ ਵੀ ਇੰਝ ਹੋ ਗਿਆ, ਪਾਣੀ ਆ ਗਿਆ ਇੱਕਦਮ।
ਹਮ, ਤੇ ਬਹੁਤ ਮਤਲਬ ਇਹ ਹੈ ਕਿ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਰੱਬ ਹੈ ਨਾ, ਜਿਹੜੇ Help ਕਰ ਰਿਹਾ ਜਿਨ੍ਹਾਂ ਨਾਲ ਬੀਤੀ ਹੈ ਇਹ ਹੁਣ ਹਨਾ, ਕਈਆਂ ਨੇ ਆਪਣੀ ਜਾ ਹਾਂ ਕਈ ਜਿਹੜੇ ਪਸ਼ੂ ਹੈ, ਜਾਨਵਰ ਹੈ ਜਾਂ ਇਨਸਾਨ ਹੈ, ਮਤਲਬ ਉਹਨਾਂ ਨੇ ਆਪਣੀ ਕਈਆਂ ਦੀ ਜਾਨ ਤੱਕ ਗਵਾਤੀ ਇਸ 'ਤੇ ਹੈ ਨਾ।
ਵਾਹ ਹਾਂ, ਸਹੀ ਗੱਲ। ਹੂੰ ਹੂੰ ਅਸੀਂ ਸਮਝਦੇ ਹਾਂ, ਸਾਰਿਆਂ ਦਾ ਦੁੱਖ ਸਮਝਦੇ ਹਾਂ ਅਸੀਂ। ਹੂੰ ਹੂੰ
ਤਾਂ ਮਤਲਬ ਬਹੁਤ ਦੁੱਖ ਲੱਗਦਾ ਬਹੁਤ ਜ਼ਿਆਦਾ। ਅਤੇ ਮਤਲਬ ਤੁਸੀਂ ਵੀ ਅੱਗੇ ਵਾਲੀ Video ਜ਼ਰੂਰ ਅੱਗੇ ਸ਼ੇਅਰ ਕਰਿਓ ਕਿ ਕਿੰਨੀ Help ਕਰ ਰਹੇ ਸਾਰੇ ਹੈ ਨਾ ਆਪਦੀ ਹੈ ਨਾ, ਕਿੰਨੀ ਭਾਈਚਾਰਾ ਹੈ ਸਾਰਿਆਂ 'ਚ। ਅਤੇ ਸਾਨੂੰ ਬਹੁਤ ਵਧੀਆ ਲੱਗਿਆ, ਤੁਹਾਨੂੰ ਵੀ ਲੱਗਿਆ ਹੋਵੇਗਾ ਕਿ ਮਤਲਬ ਇੰਨੀ Help ਕਰਦੇ ਦੇਖਦੇ ਹੈ ਨਾ। ਬਾਕੀ ਜਿਹੜਾ ਬੁਰਾ ਹੋਇਆ ਵਾਹਿਗੁਰੂ ਉਹਨੂੰ ਸਹੀ ਕਰੇਗਾ, ਚੜ੍ਹਦੀ ਕਲਾ 'ਚ ਰੱਖੇਗਾ ਸਾਰਿਆਂ ਨੂੰ।
ਹੂੰ ਹੂੰ।
ਤਾਂ ਇਹ ਵਾਲੀ Video ਜੇ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ ਜ਼ਰੂਰ, ਅਤੇ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।